ਹਾਂਜੀ ਬਾਬਾ ਜੀ ਅੱਜ ਜੇ ਮੇਰੇ ਇੱਥੇ ਆਏ ਹੋ ਤੁਸੀਂ ਥਾਣੇ ਦੇ ਵਿੱਚ ਬਾਬਾ ਕਲਾਰਾ ਦੇ ਉਹਦੇ ਵਿੱਚ ਸਰੋਚ ਕੀ ਗੱਲ ਹੋਈ ਵਾਹਿਦ ਸਿੰਘ ਜੀ ਦਾ ਖਾਲਸਾ ਵਾਹਿਦ ਸਿੰਘ ਜੀ ਪਤੇ ਦਾਸ ਕਰਨਜੀਤ ਸਿੰਘ ਕਹਿੰਦੇ ਜੋ ਅੱਜ ਪਾਲਾ ਜੋ ਕਲਾਰਾ ਵਾਲਾ ਪਖੰਡੀ ਹੈ ਔਰ ਅੱਗੇ ਜਾ ਕੇ ਤੁਸੀਂ ਜੋ ਪਖੰਡੀ ਪਾਲਾ ਕਲਾਰਾ ਵਾਲੋਂ ਜੋ ਸਾਡਾ ਬਾਬਾ ਮਨਪ੍ਰੀਤ ਸਿੰਘ ਜੀ ਫ੍ਰੀਕੋਰਟ ਵਾਲਿਆਂ ਵੱਲੋਂ ਇੱਕ ਮਹਮ ਜਿਹੜੀ ਚਲਾਈ ਗਈ ਸੀ ਪਿਛਲੇ ਦਿਨਾਂ ਤੋਂ ਅਖੰਡਵਾਦ ਪਹਜਾਓ ਪੰਜਾਬ ਬਚਾਓ ਉਸ ਤਹਿਤ ਜੋ ਸਾਡਾ ਮਿਸ਼ਨ ਹੈ ਇਹ ਮਿਸ਼ਨ ਨਾਂ ਤਾਂ ਭਗਤ ਸਿੰਘ ਕਹਰੇ ਦਾ ਜੀ ਨਾਂ ਬਾਬਾ ਮਨਪ੍ਰੀਤ ਸਿੰਘ ਦਾ ਇਹ ਮਿਸ਼ਨ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਪਰੋਸ ਨੇ ਕੀਤਾ ਹੈ ਉਤਰ ਕੀਤਾ ਅਸੀਂ ਚੈਲੰਜ ਕਰਦੇ ਹਾਂ ਹਰੀਕ ਨੂੰ ਜੋ ਆਪਣੇ ਆਪ ਨੂੰ ਦਾਵਾ ਕਰਦਾਗਾ ਵੀ ਮੈਂ ਤਾਂਤਰਕਾ ਕਿਸੇ ਦਾ ਮੈਂ ਲਾਜ ਕਰ ਦਿਆਂਗਾ ਜਾਂ ਕੈਂਸਰ ਬਿਮਾਰੀ ਜਾਂ ਕਿਸੇ ਭੂਤ ਪ੍ਰੇਦੀ ਗੱਲ ਕਰਦਾ ਅਸੀਂ ਬਾਬੇ ਨਾਨਕ ਦੇ ਇੱਕ ਸਿਧਾਂਤ ਰਾਹੀਂ ਚੈਲੰਜ ਕਰਦੇ ਆ ਕਿ ਰੋਸ ਨੇ ਕੀਜੇ ਉੱਤਰ ਦਿੱਤਾ ਪਰ ਉਹ ਸਾਡੀ ਵੀਡੀਓ ਤੋਂ ਜੋ ਪਖੰਡੀ ਐ ਕਲਾਰਾਂ ਵਾਲਾ ਪਾਲਾ ਸੁਖਪਾਲ ਪਾਲਾ ਉਹ ਇੰਨਾ ਬਖਲਾਹਟ ਵਿੱਚ ਆ ਗਿਆ ਜਦੋਂ ਸਾਡਾ ਬਾਰੀ ਲੱਗੀ ਵੀ ਐ ਹੁਣ ਤੁਸੀਂ ਦੱਸੋ ਜੀ ਜਦਾਂ ਅੰਦਰ ਜਿਹੜੀ ਦਰਖਾਸਤ ਦਿੱਤੀ ਐ ਸਿਰਫ ਇੱਕ ਲਾਈਨ ਉਹਦੇ ਤੇ ਕੀ ਐ ਵੀ ਅਗਲਾ ਨੰਬਰ ਬਾਬਾ ਜੀ ਦੀ ਜਿਹੜੀ ਵੀਡੀਓ ਆ ਅਗਲਾ ਨੰਬਰ ਪਾਲੇ ਦਾ ਹੁਣ ਕੋਈ ਪੁੱਛਣ ਵਾਲਾ ਹੋਵੇ ਮੈਂ ਕਹਿੰਦਾ ਵੀ ਬੜੇ ਸੂਝਵਾਨ ਜਦੋਂ ਇੱਕ ਇਨਚਾਰਜ ਨੇ ਹਨਾ ਐਨੀ ਕ ਗੱਲ ਤੇ ਧਮਕੀ ਬਣਦੀ ਹੁਣ ਕੋਈ ਵੀ ਕੰਮ ਕਰਦਾ ਮੰਨ ਲਓ ਵੀ ਅਸੀਂ ਚੌਕੀਆਂ ਬੰਦ ਕਰਾਉਣੀਆਂ ਵਿਚਾਰ ਰਾਹੀਂ ਕਰਾਉਣੀਆਂ ਤਾਂ ਨੰਬਰ ਆ ਸਾਡੀ ਲਿਸਟ ਆ ਹੁਣ ਮੰਨ ਲਓ ਸੀਜ਼ਨ ਚੱਲਦਾ ਝੋਨੇ ਦਾ ਹਨਾ ਹੁਣ ਕਮੈਨ ਵਾਲਾਗਾ ਕੋਈ ਜੇ ਕੋਈ ਪੁੱਛਰੇ ਭਾਈ ਸਾਹਿਬ ਤੂੰ ਅੱਜ ਕਹਿੰਦੇ ਗੱਲ ਕਰਿਆ ਉਹ ਆਖੂਗਾ ਭਾਈ 4 ਦਿਨ ਢੱਲ ਜਾ ਦੂਬਾ ਤੇਰਾ ਨੰਬਰ ਆ ਨੀ ਕੀ ਇਹ ਧਮਕੀ ਬਣਦੀ ਹੈ ਤੁਸੀਂ ਪ੍ਰੈਸ ਸੁਝਵਾਨ ਅਨੁਸਾਰ ਇਹ ਕਹਿੰਦੇ ਜੀ ਇਹ ਧਮਕੀ ਬਣੀ ਕਮਾਲ ਦੀ ਗੱਲ ਹੈ ਸੋ ਕਲਾਰਾਂ ਵਾਲੇ ਪਾਲੇ ਨੂੰ ਤੁਹਾਡੇ ਸੋਸ਼ਲ ਮੀਡੀਆ ਦਾ ਧੰਨਵਾਦ ਤੁਹਾਡੇ ਸਾਰੇ ਮੀਡੀਆ ਦਾ ਪ੍ਰਿੰਟ ਮੀਡੀਆ ਜੋ ਵੀ ਇਲੈਕਟ੍ਰੋਨਿਕ ਮੀਡੀਆ ਦਾ ਸਭ ਦਾ ਮੈਂ ਧੰਨਵਾਦ ਕਰਦਾ ਹੋਇਆ ਮੈਂ ਪਾਲੇ ਪਖੰਡੀ ਨੂੰ ਚੈਲੰਜ ਕਰਦਾ ਅਸੀਂ ਬਾਬਾ ਨਾਨਕ ਦੇ ਉਹ ਵਾਰਿਸ ਹੈ ਰੋਸ ਨੇ ਕੀ ਜੇ ਉੱਤਰ ਜੀ ਜੇ ਇੱਥੋਂ ਜਵਾਬ ਲੈ ਕੇ ਜੇ ਤੇਰੀ ਪਹੁੰਚ ਕੇ ਚੌਂਕੀ ਥਾਣੇ ਤੱਕ ਹੋਵੇਗੀ ਅਸੀਂ ਤੈਨੂੰ ਕੋਰਟ ਜਿਹੜਾ ਤੂੰ ਆਪਣੇ ਆਪ ਨੂੰ ਉਹ ਧਾਰਮਿਕ ਸਥਾਨ ਦੱਸਦਾ ਨਾ ਉਹ ਪਖੰਡਵਾਦ ਦਾ ਅੱਡਾ ਯਾਰ ਅਸੀਂ ਬਾਬੇ ਨਾਨਕ ਦੇ ਪਰ ਉਹ ਘਰ ਅਸੀਂ ਸਿਧਾਂਤ ਨਹੀਂ ਸਾਨੂੰ ਪਤਾ ਨਹੀਂ ਧਰਮ ਕੀ ਐ ਕਿਹੜਾ ਧਰਮ ਐ ਠੀਕ ਐ ਜੇ ਤੂੰ ਇੱਥੇ ਥਾਣੇ ਤੱਕ ਤੇਰੀ ਪਹੁੰਚ ਹੋਵੇਗੀ ਤੇਰੀ ਪਹੁੰਚ ਕਿਸੇ ਚੌਂਕੀ ਥਾਣੇ ਤੱਕ ਐਸਪੀ ਡੀਐਸਪੀ ਤੱਕ ਹੋਵੇਗੀ ਉਹ ਤੇਰੀ ਪਹੁੰਚ ਕੋਰਟ ਤੇ ਤਾਂ ਨਹੀਂ ਅਸੀਂ ਤੈਨੂੰ ਕੋਰਟ ਚ ਹਾਈ ਕੋਰਟ ਚ ਸੁਪਰੀਮ ਕੋਰਟ ਤੱਕ ਕਿਹੜੀ ਸੰਗੇ ਤੂੰ ਸਾਬਤਤਾ ਕਰਾਈ ਅਸੀਂ ਤੈਨੂੰ ਕਹਿੰਨੇ ਤੂੰ ਪਖੰਡੀ ਐ ਹੈਲੋ ਇਹ ਕਲਾਰਾ ਵਾਲੇ ਦਾ ਨੰਬਰ ਹੈ ਜੀ ਹਾਂ ਜੀ ਹੈਲੋ ਬਾਬਾ ਕਲਾਰਾ ਵਾਲੇ ਦਾ ਨੰਬਰ ਹੈ ਪਾਲੇ ਦਾ ਹੈਲੋ ਫੋਨ ਕੱਟਦਾ ਤੇ ਚਲੋ ਸੋ ਪਾਲੇ ਪਖੰਡੀ ਕਲਾਰਾ ਵਾਲੇ ਪਾਲੇ ਪਖੰਡੀ ਅਸੀਂ ਤੈਨੂੰ ਪਖੰਡੀ ਕਹਿੰਦੇ ਆ ਹੋਸਾ ਹਵਸ ਦੇ ਵਿੱਚ ਕਹਿੰਦੇ ਆ ਤੂੰ ਪਖੰਡੀ ਐ ਤੂੰ ਲੋਕਾਂ ਦਾ ਇੱਕ ਧਾਰਮਿਕ ਫੋਟੋ ਜਿਵੇਂ ਤੁਸੀਂ ਇੱਕ ਕਹਾਵਤ ਸੁਣੀ ਹੋਣੀ ਐ ਕਿ ਜਿੰਮ ਕਿਰਲੀਆਂ ਨੇ ਇਹ ਭਮੱਕੜ ਮੱਛਰ ਖਾ ਕੇ ਕੀ ਕਰਦੀਆਂ ਉਹ ਬਾਬਿਆਂ ਦੀ ਫੋਟੋ ਪਿੱਛੇ ਲੁਕ ਜਾਂਦੇ ਨੇ ਐਵੇਂ ਜਿਹੜੇ ਕਲਾਰਾ ਵਾਲਾਗਾ ਉਹਨੇ ਧਰਮਕਾ ਫੋਟਮਾ ਤੇ ਰੋਗ ਆੜ ਲੈਤੀ ਵੀ ਹੈ ਉਹਦੇ ਪਿੱਛੇ ਉਹ ਲਿਖ ਕੇ ਉਹਦੀ ਆੜ ਦੇ ਵਿੱਚ ਉਹ ਲੁਕਿਆ ਹੋਇਆ ਉਹਦਾ ਪਖੰਡ ਇਹ ਬਹੁਤਾ ਚਿਰ ਨਹੀਂ ਚੱਲੇਗਾ ਜੀ ਸੋਨੀ ਜਿਹੜੀ ਦਰਖਾਸਤ ਦਿੱਤੀ ਹੈ ਉਹਦੇ ਬਾਬਤ ਬਾਬਾ ਜੀ ਵੱਲੋਂ ਆਪਣੇ ਬਿਆਨ ਜਿਹੜੇ ਲੈਕਚਰ ਰੂਪ ਦੇ ਵਿੱਚ ਅੱਜ ਅੰਦੇ ਲਿੱਤੇ ਗਏ ਨੇ ਔਰ ਅਸੀਂ ਉਮੀਦ ਕਰਦੇ ਆਂ ਉਮੀਦ ਰੱਖਦੇ ਆਂ ਆਸ ਕਰਦੇ ਆਂ ਕਿ ਸਾਨੂੰ ਜਿਹੜਾ ਇਨਸਾਫ ਹੈ ਜਿਹੜਾ ਦਿੱਤਾ ਹੈ ਉਹ ਜੋ ਵੀ ਉਹਨੇ ਦੋ ਵੀ ਝੂਠੇ ਦੋਸਤ ਲਾਇਆ ਜਦ ਉਹ ਸਾਬਤ ਕਰੇ ਨੀਅਤ ਬਣਦੀ ਹੈ ਜਿਹਦੀ ਕਾਰਵਾਈ ਕੀਤੀ ਜਾਂਦੀ ਹੈ ਧੰਨਵਾਦ